ਉਹ ਗੱਲ ਕੋਈ ਕਲੀਅਰ ਤਾਂ ਹੁੰਦੀ ਨਾ ਵੀ ਕਿਹੜੀ ਗਲਤੀ ਕੀਤੀ, ਕਿਹਦੀ ਮਾਫੀ ਆ। ਹੁਣ ਇਹ ਕਰਦੇ ਨੇ ਵਿਹਾਰ ਚਤੁਰਾਈ। ਖੋਖਰ ਸਾਹਿਬ ਜਦੋਂ ਗੁਰਬਾਣੀ ਦਾ ਪਾਠ ਕਰਦੇ ਨੇ ਨਾ ਪਾਠੀ, ਉਸ ਤੋਂ ਬਾਅਦ ਉਹ ਇੱਕ ਅਰਦਾਸ ਦੇ ਵਿੱਚ ਮਾਫੀ ਮੰਗਦੇ ਨੇ। ਬਾਣੀ ਪੜ੍ਹਦਿਆਂ ਸੁਣਦਿਆਂ ਜੇ ਕੋਈ ਗਲਤੀਆਂ ਹੋਣ ਜਾਣੇ ਅਣਜਾਣੇ 'ਚ ਤਾਂ ਉਹਨੂੰ ਮਾਫੀ ਦਿਓ।
ਬਾਦਲ ਨੇ ਜਿਹੜੀ ਮਾਫੀ ਮੰਗੀ ਆ ਉਹ ਸਿੱਖ ਰਵਾਇਤਾਂ ਦੇ ਮੁਤਾਬਕ ਨਹੀਂ ਹੈਗੀ। ਉਹ ਖੁਦ ਹੀ ਫੈਸਲਾ ਕਰਨ ਵਾਲੇ, ਖੁਦ ਹੀ ਆਪਣੇ ਆਪ ਨੂੰ ਦੋਸ਼ੀ ਮੰਨਣ ਵਾਲੇ ਬਣ ਗਏ ਨੇ। ਕਹਿੰਦੇ ਅਕਾਲ ਤਖਤ ਸਾਹਿਬ ਨੂੰ ਪਿੱਛੇ ਕਿਉਂ ਕਰਤਾ?
ਨਹੀਂ ਦੇਖੋ, ਉਹ ਮਰਿਆਦਾ ਵਾਲੀਆਂ ਗੱਲਾਂ ਵੀ ਹੈਗੀਆਂ ਨੇ। ਜਿਵੇਂ ਆਮ ਕਿਹਾ ਜਾਂਦਾ ਵੀ ਅਕਾਲ ਤਖਤ ਦੇ ਉਸ ਥਾਂ ਤੋਂ ਜਿੱਥੇ ਇਹਨਾਂ ਨੇ ਰੈਲੀ ਕੀਤੀ ਆ ਨਹੀਂ ਕਰਨੀ ਚਾਹੀਦੀ ਸੀ, ਇਹਨਾਂ ਨੂੰ ਰੈਲੀ ਸਮੁੰਦਰੀ ਹਾਲਤ 'ਚ ਕਰਨੀ ਚਾਹੀਦੀ ਸੀ। ਉੱਥੋਂ ਆ ਕੇ ਇਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਸੀ, ਉਹਨੂੰ ਅਪੀਲ ਕਰਨੀ ਚਾਹੀਦੀ ਸੀ ਵੀ ਸਾਤੋਂ ਆਹ ਗਲਤੀਆਂ ਹੋਈਆਂ ਨੇ ਜੀ।
ਮੰਨ ਲਈਏ ਇਹ ਦੱਸੋ ਕਿ ਪੰਜਾਬ ਦੇ ਵਿੱਚ ਜਦੋਂ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ, ਇੱਕ ਵੱਖਰੀ ਤਰ੍ਹਾਂ ਦਾ ਚਰਚਾ ਚੱਲ ਪਈ ਆ ਕਿ ਕੀ ਅਕਾਲੀ ਗੱਠਜੋੜ ਨਵੇਂ ਸਿਰੇ ਤੋਂ ਹੋਏਗਾ, ਆਪਸੀ ਗੱਠਜੋੜ। ਜਿਹੜੇ ਰੁੱਸੇ ਸੀ, ਬਾਗੀ ਹੋ ਗਏ ਸੀ, ਇਸ ਗੱਲ ਨੂੰ ਲੈ ਕੇ ਕਿ ਬੇਅਦਬੀ ਮਾਮਲੇ ਤੇ ਅਕਾਲੀ ਦਲ ਨੇ ਬੱਜਰ ਗਲਤੀ ਕੀਤੀ ਆ, ਸੁਖਬੀਰ ਨੂੰ ਸਬਕ ਸਿਖਾਉਣ ਵਾਸਤੇ ਕਿਨਾਰਾ ਕਸੀ ਕਰ ਲਈ ਸੀ ਬਹੁਤ ਸਾਰੇ ਲੀਡਰਾਂ ਨੇ, ਉਹਨਾਂ ਦੇ ਵਿੱਚੋਂ ਬੀਬੀ ਜਗੀਰ ਕੌਰ ਤੇ ਸੁਖਦੇਵ ਸਿੰਘ ਢੀਂਡਸਾ ਮੇਨ ਨੇ। ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਕਾਲੀ ਇਕੱਠੇ ਹੋ ਸਕਦੇ ਆ, ਚੱਲ ਸਕਦੇ ਆ, ਜਾਂ ਫਿਰ ਇਕੱਠੇ ਚੱਲਣ ਦਾ ਆਧਾਰ ਕੀ ਹੋਵੇ?
ਦੇਖੋ ਜੀ, ਅਕਾਲੀ ਪਹਿਲਾਂ ਵੀ ਖਿੰਡਦੇ ਰਹੇ ਨੇ, ਅੱਡ ਅੱਡ ਹੁੰਦੇ ਰਹੇ ਨੇ, ਇਕੱਠੇ ਹੁੰਦੇ ਰਹੇ ਨੇ। ਕੋਈ ਐਡੀ ਇਹ ਆਪਦੇ ਆਪ 'ਚ ਗਲਤ ਗੱਲ ਨਹੀਂ। ਅਕਾਲੀ ਏਕਤਾ ਹੋਣਾ ਵੀ ਕੋਈ ਇਹ ਨਹੀਂ ਵੀ ਪੰਜਾਬ ਦੇ ਖਿਲਾਫ ਜਾਂਦੀ ਆ, ਪਰ ਜਦੋਂ ਵੀ ਅਕਾਲੀ ਅੱਡ ਹੁੰਦੇ ਸੀ, ਇਕੱਠੇ ਹੁੰਦੇ ਸੀ, ਉਹਨਾਂ ਦੀ ਏਕਤਾ ਪ੍ਰੋਗਰਾਮ ਤੇ ਹੁੰਦੀ ਸੀ। ਜਾਂ ਤਾਂ ਕੋਈ ਜਿੱਥੋਂ ਥਿੜਕਦਾ ਸੀ ਉਹਨੂੰ ਮੰਨਦਾ ਸੀ। ਜਿਵੇਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀ ਉੱਨੀ ਸੌ ਨੜਿਨਵੇਂ ਚ ਲੜਾਈ ਹੋਈ ਆ, ਉਹ ਇਸ ਗੱਲ ਤੇ ਸੀ ਵੀ ਤੁਸੀਂ ਅਕਾਲ ਤਖਤ ਦਾ ਹੁਕਮਨਾਮਾ ਨਹੀਂ ਮੰਨਿਆ, ਭਾਈ ਰਣਜੀਤ ਸਿੰਘ ਨੂੰ ਗੱਦੀ ਤੋਂ ਲਾਹਿਆ। ਜਦੋਂ ਮੁੜ ਕੇ ਉਹ ਇਸ ਗੱਲ ਤੋਂ ਟਿਕਾਣੇ ਤੇ ਆ ਗਏ, ਮੁੜ ਕੇ ਚਲੋ ਪ੍ਰਧਾਨ ਮੁੜ ਕੇ ਟੌਹੜਾ ਸਾਹਿਬ ਨੂੰ ਵੀ ਬਣਾਤਾ, ਅਕਾਲ ਤਖਤ ਵਾਲੀ ਗੱਲ ਉਹ ਮੂਹਰੇ ਕਰਤੀ, ਉਹ ਨਿੱਜੀ ਗੱਲ ਪਿੱਛੇ ਛੱਡ ਲੈਂਦੇ ਸੀ। ਹੁਣ ਇਹਨਾਂ ਦੇ ਰੌਲੇ ਕੀ ਪਏ ਨੇ ਅਕਾਲੀਆਂ ਦੇ? ਇਹ ਇਹ ਰੌਲੇ ਅਜੀਬ ਕਿਸਮ ਦੇ ਨੇ। ਜਾਣੀ ਉੱਨੀ ਸੌ ਛਿਆਨਵੇਂ ਤੋਂ ਜਦੋਂ ਤੋਂ ਜਿਹਨੂੰ ਇਹ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਤਾਕਤ ਵਾਲਾ ਦੌਰ ਆ, ਅਸਲ 'ਚ ਜਦੋਂ ਸਾਰੀ ਤਾਕਤ ਬਾਦਲ ਸਾਹਿਬ ਦੇ ਹੱਥ ਆ ਗਈ, ਉਹਨਾਂ ਨੇ ਅਕਾਲੀ ਦਲ ਨੂੰ ਲੀਹ ਤੋਂ ਲਾਹੁਣਾ ਸ਼ੁਰੂ ਕਰਤਾ। ਲਿਸਟ ਵੱਡੀ ਆ, ਜੇ ਆਪਾਂ ਕਹੀਏ ਵੀ ਬਸਪਾ ਨਾਲੋਂ ਇੱਕ ਤਰਫਾ ਸਮਝੌਤਾ ਤੋੜਤਾ, ਬਿਨਾਂ ਸ਼ਰਤ ਵਾਜਪਾਈ ਨੂੰ ਹਮਾਇਤ ਦੇਤੀ। ਫੇਰ ਵਾਜਪਾਈ ਤੇ ਦਬਾਅ ਪਾ ਕੇ ਟੌਹੜਾ ਸਾਹਿਬ ਨੇ ਇੱਕ ਆਲ ਇੰਡੀਆ ਗੁਰਦੁਆਰਾ ਐਕਟ ਦਾ ਖਰੜਾ ਤਿਆਰ ਕਰਵਾ ਕੇ ਜਸਟਿਸ ਹਰਬੰਸ ਸਿੰਘ ਤੋਂ ਵਾਜਪਾਈ ਨੂੰ ਸੌਂਪਿਆ। ਵਾਜਪਾਈ ਨੇ ਮੰਨ ਲਿਆ ਵੀ ਚਲੋ ਹੁਣ ਸਿੱਖ ਪ੍ਰਵਾਨਗੀ ਦੇਣੇ ਨੂੰ, ਬਾਦਲ ਸਾਹਿਬ ਕੋਲੇ ਆ ਗਿਆ। ਟੌਹੜਾ ਸਾਹਿਬ ਨੇ ਕਿਹਾ ਜੀ ਲਾਈਏ ਆਪਾਂ ਇਹਨੂੰ ਸਿਰੇ ਕੰਮ ਹੁਣ ਤਾਂ, ਕਿਉਂਕਿ ਹੋਇਆ ਤਾਂ ਆਪਣੀ ਸਹਿਮਤੀ ਨਾਲ ਹੈ। ਉਹ ਕਹਿੰਦੇ ਪ੍ਰਧਾਨ ਜੀ ਆਪਾਂ ਨੂੰ ਕੀ ਮਿਲੂ ਇਹ ਚੋਂ? ਹੁਣ ਉਹਦੇ ਸਿੱਟੇ ਕੀ ਨੇ? ਸਾਰਿਆਂ ਤੇ ਕਬਜ਼ਾ ਕਰਦੇ ਕਰਦੇ ਕਿੱਥੇ ਗਈ ਦਿੱਲੀ ਕਮੇਟੀ, ਕਿੱਥੇ ਗਈ ਹਰਿਆਣਾ ਕਮੇਟੀ? ਜੇ ਆਲ ਇੰਡੀਆ ਗੁਰਦੁਆਰਾ ਐਕਟ ਉਦੋਂ ਮੰਨਿਆ ਹੁੰਦਾ, ਬਣਿਆ ਹੁੰਦਾ, ਕਿੱਡੀ ਸਿੱਖ ਸ਼ਕਤੀ ਇਕੱਠੀ ਹੋਣੀ ਸੀ ਸਾਰੇ ਕਾਸੇ ਦੀ। ਪਰ ਉਹਦੇ ਵਿੱਚੋਂ ਇਹਨਾਂ ਦੀ ਸਰਦਾਰੀ ਸੀ ਜਿਹੜੀ ਉਹ ਉਹ ਖਤਮ ਹੋ ਜਾਣੀ ਸੀ, ਕਿਉਂਕਿ ਬਰਾਬਰ ਦੇ ਯੂਨਿਟ ਬਣਨੇ ਸੀ ਸਾਰੇ ਰਾਜਾਂ 'ਚ।
ਪਰ ਪਰ ਇੱਥੇ ਇੱਥੇ ਰੌਲਾ ਇਹ ਪੈ ਗਿਆ ਕਿ ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਆ ਉਹ ਸਿੱਖ ਰਵਾਇਤਾਂ ਦੇ ਮੁਤਾਬਕ ਨਹੀਂ ਹੈਗੀ।
ਉਹ ਖੁਦ ਹੀ ਫੈਸਲਾ ਕਰਨ ਵਾਲੇ, ਖੁਦ ਹੀ ਆਪਣੇ ਆਪ ਨੂੰ ਦੋਸ਼ੀ ਮੰਨਣ ਵਾਲੇ ਬਣ ਗਏ ਨੇ। ਕਹਿੰਦੇ ਅਕਾਲ ਤਖਤ ਸਾਹਿਬ ਨੂੰ ਪਿੱਛੇ ਕਿਉਂ ਕਰਤਾ?
ਨਹੀਂ ਦੇਖੋ, ਉਹ ਮਰਿਆਦਾ ਵਾਲੀਆਂ ਗੱਲਾਂ ਵੀ ਹੈਗੀਆਂ ਨੇ।
ਹੂੰ
ਜਿਵੇਂ ਆਮ ਕਿਹਾ ਜਾਂਦਾ ਵੀ ਅਕਾਲ ਤਖਤ ਦੇ ਉਸ ਥਾਂ ਤੋਂ ਜਿੱਥੇ ਇਹਨਾਂ ਨੇ ਰੈਲੀ ਕੀਤੀ ਆ ਨਹੀਂ ਕਰਨੀ ਚਾਹੀਦੀ ਸੀ, ਇਹਨਾਂ ਨੂੰ ਰੈਲੀ ਸਮੁੰਦਰੀ ਹਾਲ 'ਚ ਕਰਨੀ ਚਾਹੀਦੀ ਸੀ। ਉੱਥੋਂ ਆ ਕੇ ਇਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਸੀ, ਉਹਨੂੰ ਅਪੀਲ ਕਰਨੀ ਚਾਹੀਦੀ ਸੀ ਵੀ ਸਾਤੋਂ ਆਹ ਗਲਤੀਆਂ ਹੋਈਆਂ ਨੇ ਜੀ, ਅਸੀਂ ਮਾਫੀ ਮੰਗਣ ਲਈ ਤਿਆਰ ਹਾਂ। ਅਕਾਲੀ ਦਲ ਅਕਾਲ ਤਖਤ ਜਾਂ ਜਥੇਦਾਰ ਵਿਚਾਰਦੇ, ਉਹ ਗੱਲ ਕੋਈ ਕਲੀਅਰ ਤਾਂ ਹੁੰਦੀ ਨਾ ਵੀ ਕਿਹੜੀ ਗਲਤੀ ਕੀਤੀ, ਕਿਹਦੀ ਮਾਫੀ ਆ। ਹੁਣ ਇਹ ਕਰਦੇ ਨੇ ਵਿਹਾਰ ਚਤੁਰਾਈ।
ਹੂੰ
ਖੋਖਰ ਸਾਹਿਬ ਜਦੋਂ ਗੁਰਬਾਣੀ ਦਾ ਪਾਠ ਕਰਦੇ ਨੇ ਨਾ ਪਾਠੀ, ਉਸ ਤੋਂ ਬਾਅਦ ਉਹ ਇੱਕ ਅਰਦਾਸ ਦੇ ਵਿੱਚ ਮਾਫੀ ਮੰਗਦੇ ਨੇ। ਬਾਣੀ ਪੜ੍ਹਦਿਆਂ ਸੁਣਦਿਆਂ ਜੇ ਕੋਈ ਗਲਤੀਆਂ ਹੋਣ ਜਾਣੇ ਅਣਜਾਣੇ 'ਚ ਤਾਂ ਉਹਨੂੰ ਮਾਫੀ ਦਿਓ, ਕਿਉਂਕਿ ਉੱਥੇ ਉਚਾਰਨ ਦੀ ਗਲਤੀ ਹੋ ਸਕਦੀ ਆ, ਮਰਿਆਦਾ 'ਚ ਹੋ ਸਕਦੀ ਆ। ਇਹ ਮੈਨੂੰ ਇਹ ਦੱਸੇ ਅਣਜਾਣੇ 'ਚ ਗਲਤੀ ਕਿਹੜੀ ਹੋਈ ਹੈ ਜੀ ਅਕਾਲੀ ਦਲ ਤੋਂ?
ਹੂੰ
ਸਾਰੇ ਫੈਸਲੇ ਤੁਸੀਂ ਸੋਚ ਸਮਝ ਕੇ ਕੀਤੇ ਆ।
ਬਿਲਕੁਲ।
ਜਿਹੜੇ ਮੈਂ ਗਿਣਾਇਆ ਉਹਨਾਂ ਤੋਂ ਲੈ ਲਓ, ਜੀ ਐਸ ਟੀ ਦੀ ਹਮਾਇਤ ਲੈ ਲਓ, ਜੰਮੂ ਕਸ਼ਮੀਰ ਵਾਲੀ ਗੱਲ ਲੈ ਲਓ, ਤਿੰਨ ਖੇਤੀ ਬਿੱਲ ਲੈ ਲਓ, ਜਾਂ ਜੋ ਕੁਛ ਅਕਾਲੀ ਦਲਾਂ 'ਚ ਆਪਸ 'ਚ ਕੀਤਾ। ਸੋ ਇਸ ਕਰਕੇ ਉਹਨੂੰ ਵਰਤ ਰਹੇ ਨੇ। ਮੈਨੂੰ ਤਾਂ ਸੱਚੀ ਗੱਲ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਮਾਫੀ ਮੰਗੀ ਆ। ਹਾਂ, ਉਹਨਾਂ ਨੂੰ ਇਹ ਅਹਿਸਾਸ ਹੋਇਆ ਵੀ ਮਾਫੀ ਮੰਗਣੀ ਪਊ, ਹੁਣ ਤੱਕ ਤਾਂ ਉਹ ਨਹੀਂ, ਆਪਦੇ ਆਪ 'ਚ ਮੁੱਢਲਾ ਕਦਮ ਆ। ਪਰ ਤੁਸੀਂ ਦੇਖੋ, ਮਾਫੀ ਨਹੀਂ ਮੰਗੀ ਉਹਨੇ, ਉਹਨੇ ਦੋਸ਼ ਦਿੱਤਾ ਵੀ ਵਿਰੋਧੀ ਧਿਰਾਂ ਨੇ ਤੇ ਸਾਰਿਆਂ ਨੇ ਰਲ ਕੇ ਸਾਨੂੰ ਦੋਸ਼ੀਆਂ ਨੂੰ ਫੜਨ ਦਾ ਮੌਕਾ ਨਹੀਂ ਦਿੱਤਾ। ਹੁਣ ਸਾਨੂੰ ਮੌਕਾ ਦਿਓ, ਸਰਕਾਰ 'ਚ ਲਿਆਓ, ਅਸੀਂ ਦੋਸ਼ੀਆਂ ਨੂੰ ਫੜ ਕੇ ਦਿਖਾਵਾਂਗੇ।
ਸਾਨੂੰ ਪਿੱਛੇ ਧੱਕਤਾ ਕਹਿੰਦੇ।
ਪਰ ਉਹ ਝੂਠ ਬੋਲ ਰਿਹਾ ਨਾ ਜੀ। ਜਾਂਚ ਕੀਤੀ ਪੁਲਿਸ ਨੇ, ਰਣਵੀਰ ਖੱਟੜਾ ਦੀ ਅਗਵਾਈ ਦੇ ਵਿੱਚ ਜਾਂਚ ਕਮੇਟੀ ਬਣੀ ਹੋਈ ਸੀ, ਪੰਜ ਗਰਾਈ ਵਾਲੇ ਰੁਪਿੰਦਰ ਭਰਾ ਦੋ ਫੜ ਲਏ। ਪੁਲਿਸ ਹੈੱਡਕੁਆਟਰ 'ਚ ਆ ਕੇ ਪ੍ਰੈਸ ਕਾਨਫਰੰਸ ਕੀਤੀ, ਐਲਾਨ ਕੀਤਾ ਵੀ ਬਰਗਾੜੀ ਦਾ ਮਸਲਾ ਹੱਲ ਕਰ ਲਿਆ ਜੀ, ਦੋਸ਼ੀ ਵੀ ਫੜ ਲਏ, ਉਹਨਾਂ ਦਾ ਵਿਦੇਸ਼ੀ ਲਿੰਕ ਵੀ ਸਾਬਤ ਹੋ ਗਿਆ। ਸੱਚੇ ਪਾਤਸ਼ਾਹ ਦੀ ਕਿਰਪਾ। ਸੁਖਬੀਰ ਕਹਿੰਦਾ ਹੁਣ ਮੈਂ ਚੱਲਿਆ ਜੀ ਗੁਰਦੁਆਰਾ ਨਾਡਾ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ। ਤੂੰ ਤਾਂ ਨਿਬੇੜਤਾ ਸੀ ਸਾਰਾ ਮਸਲਾ। ਉਹ ਤਾਂ ਜਦੋਂ ਮੁੜ ਕੇ ਨਿਕਲਿਆ ਕੁਝ ਹੋਰ, ਫੂਲਕਾ ਸਾਹਿਬ ਉੱਥੇ ਗਏ, ਫਿਰ ਲੋਕਾਂ ਦੇ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ ਵੀ ਇਹ ਤਾਂ ਸਰਸੇ ਵਾਲੇ ਨੂੰ ਬਰੀ ਕਰ ਰਹੇ ਸੀ। ਸੀਬੀਆਈ ਨੂੰ ਦਿੱਤਾ, ਸੀਬੀਆਈ ਨੇ ਵੀ ਸਰਸੇ ਵਾਲੇ ਬਰੀ ਕੀਤੇ।
ਜਾਣੀ ਅਕਾਲ ਤਖਤ ਸਾਹਿਬ ਅੱਗੇ ਜਾਂ ਗੁਰੂ ਅੱਗੇ ਚਲਾਕੀ ਨਹੀਂ ਫਿਰ ਚੱਲਦੀ, ਤੁਹਾਨੂੰ ਲੱਗਦਾ ਕਿ ਚਲਾਕੀ ਚੱਲਦੀ?
ਵਿਹਾਰ ਚਤਰਾਈ ਕੀਤੀ, ਵਿਹਾਰ ਚਤਰਾਈ ਕੀਤੀ, ਚਲਾਕੀ ਕੀਤੀ, ਝੂਠ ਬੋਲਿਆ। ਸੋ ਇਸ ਕਰਕੇ ਇਹਨਾਂ ਨੇ ਕੋਈ ਅਣਜਾਣੇ ਗਲਤੀ ਨਹੀਂ ਕੀਤੀ। ਮੰਨ ਲਓ ਕੋਈ ਅਣਜਾਣੇ ਹੋ ਗਈ, ਫਿਰ ਉਹ ਕਹਿ ਦੇਣ ਵੀ ਉਦੋਂ ਸਾਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਵੀ ਟਰੈਕਟਰ ਮਗਰ ਟਰਾਲੀ ਬਣ ਗਏ ਜਿਹੜੇ ਭਾਜਪਾ ਦੀ ਬਿਨਾਂ ਸ਼ਰਤ ਹਮਾਇਤ ਦੇ ਕੇ ਨਤੀਜਾ ਨਿਕਲਿਆ। ਹੁਣ ਸਾਨੂੰ ਇਹ ਲੱਗਦਾ ਵੀ ਉਹ ਗਲਤੀ ਸੀ। ਇਸ ਕਰਕੇ ਕੋਈ ਗਲਤੀ ਵਾਲੀ ਗੱਲ ਹੈ ਨਹੀਂ। ਪਰ ਕਿਉਂਕਿ ਜਿਹੜੇ ਦੂਜੇ ਵਿਰੋਧੀ ਦਲ ਵੀ ਨੇ, ਉਹਨਾਂ ਦੇ ਪੱਲੇ ਇਹਨਾਂ ਨੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉਹ ਲਾਈਨ ਨੂੰ ਬਦਲੇ ਬਿਨਾਂ ਇਕੱਲੇ ਬੰਦੇ ਬਦਲ ਦੋਗੇ, ਕੀ ਫਰਕ ਪੈ ਜੂ ਜੀ?
ਮੈਨੂੰ ਲੱਗਦਾ ਕਿ ਗੱਠਜੋੜ ਨੂੰ ਜਾਂ ਰੁੱਸਿਆਂ ਨੂੰ ਮਨਾਉਣ ਨੂੰ ਜ਼ਿਆਦਾ ਜ਼ੋਰ ਇਸ ਗੱਲ ਤੇ ਦੇ ਦੇਣ ਕਿ ਦਿਲੋਂ ਮਾਫੀ ਮੰਗਣ ਤੇ ਰਵਾਇਤਾਂ ਮੁਤਾਬਕ ਚੱਲਣ।
ਮੈਂ ਕਹਿੰਦਾ ਜੀ ਚਾਹੀਦਾ ਇਹ ਆ ਵੀ ਸਾਰੇ ਅਸਤੀਫੇ ਦੇਣ ਤੇ ਅਕਾਲ ਤਖਤ ਸਾਹਿਬਾਨ ਨੂੰ ਅਪੀਲ ਕਰਨ ਕਿ ਪੰਥਕ ਰਵਾਇਤਾਂ ਅਨੁਸਾਰ ਪੰਥਕ ਲੀਹਾਂ ਤੇ ਅਕਾਲੀ ਦਲ ਦਾ ਪੁਨਰਗਠਨ ਕਰੋ।
ਦੋਏ ਦਸਤਾਵੇਜ਼ ਨੇ ਹੁਣ ਤੱਕ ਅਕਾਲੀ ਦੇ, ਅਕਾਲੀ ਦਲ ਦੇ, ਇੱਕ ਅਨੰਦਪੁਰ ਦਾ ਮਤਾ, ਦੂਜਾ ਅੰਮ੍ਰਿਤਸਰ ਐਲਾਨਨਾਮਾ। ਇਹ ਮੈਂ ਕਹਿੰਦਾ ਫਰਕ ਪਾ ਸਕਦੇ ਆ, ਹੁਣ ਸ਼ਬਦਾਂ ਦਾ ਫਰਕ ਪਾ ਸਕਦੇ ਆ, ਦੱਸਣ ਵੀ ਭਾਈ ਹੁਣ ਆਹ ਪ੍ਰੋਗਰਾਮ ਤੇ ਅਸੀਂ ਇਕੱਠੇ ਹੋ ਰਹੇ ਹਾਂ। ਹੁਣ ਇਹ ਲੀਹ ਤਾਂ ਜਗੀਰ ਕੌਰ ਨੂੰ ਵੀ ਕੋਈ ਰੌਲਾ ਨਹੀਂ, ਰੌਲਾ ਸਿਰਫ ਜਗੀਰ ਕੌਰ ਦਾ ਤਾਂ ਇਸ ਗੱਲ ਸੀ ਨਾ ਬੀਬੀ ਜੀ ਦਾ ਵੀ ਚੋਣ ਖੁੱਲ੍ਹੀ ਹੋਣੀ ਚਾਹੀਦੀ ਹੈ। ਢੀਂਡਸਾ ਸਾਹਿਬ ਦਾ ਰੌਲਾ ਹੋਰ ਆ, ਕਿਉਂਕਿ ਸੂਬੇਦਾਰੀ ਲੈ ਕੇ ਬਾਦਲ ਸਾਹਿਬ ਨੇ ਆਪ ਇਹਨਾਂ ਨੂੰ ਨਾਇਬ ਸੂਬੇਦਾਰੀਆਂ ਦੇਤੀਆਂ।
ਬਿਲਕੁਲ।
ਮਜੀਠੀਆ ਤੇ ਸੁਖਬੀਰ ਨੇ ਇਹਨਾਂ ਨੇ ਨਾਇਬ ਸੂਬੇਦਾਰੀਆਂ ਤੋੜਤੀਆਂ, ਹਲਕੇ ਤੱਕ ਸੀਮਿਤ ਕਰਤਾ। ਗੱਲ ਤਾਂ ਇੱਥੇ ਹੀ ਤੁਰੀ ਹੈ, ਬਾਕੀ ਗੱਲਾਂ ਤੇ ਚਲੋ ਮਤਭੇਦ ਹੋਣਗੇ, ਕਹਿੰਦੇ ਆ ਵੀ ਅਸੀਂ ਅੰਦਰੇ ਰੱਖਦੇ ਰਹੇ ਹਾਂ, ਕਰਦੇ ਰਹੇ। ਸੋ ਮੇਰੇ ਕਹਿਣ ਦਾ ਮਤਲਬ ਲਾਈਨ ਬਦਲਣ ਦੀ ਲੋੜ ਆ, ਜਿਹਨੂੰ ਇਹ ਢੱਕਣ ਨੂੰ ਫਿਰਦੇ ਨੇ।
ਤੇ ਗਿਰੇਬਾਨ ਅੰਦਰ ਜ਼ਰੂਰ ਅਕਾਲੀ ਝਾਤੀ ਮਾਰ ਲੈਣ, ਤਾਂਹੀਓ ਇਹਨਾਂ 'ਚ ਭਲਾਈ ਆ, ਇਹਨਾਂ ਦਾ ਫਾਇਦਾ ਹੋ ਸਕਦਾ।
ਪੰਜਾਬ ਦਾ ਵੀ ਫਾਇਦਾ ਤਾਂ ਖੋਖਰ ਸਾਹਿਬ, ਪੰਥ ਦਾ ਵੀ ਫਾਇਦਾ ਤਾਂ, ਮੁਲਕ ਦਾ ਵੀ ਫਾਇਦਾ ਤਾਂ। ਅੱਜ ਸਾਰਾ ਮੁਲਕ ਮੋਦੀ ਦੇ ਖਿਲਾਫ ਇਕੱਠਾ ਹੋ ਰਿਹਾ ਤੇ ਇਹ ਮੋਦੀ ਦੀ ਕਿਸ਼ਤੀ ਚੜ੍ਹਨ ਨੂੰ ਫਿਰਦੇ ਨੇ ਆਨੇ ਬਹਾਨੇ, ਤੇ ਬਣੂ ਕੀ ਪੰਜਾਬ ਦਾ? ਪੰਜਾਬ ਬਾਰੇ ਤਾਂ ਪ੍ਰਵਾਨਿਤ ਆ ਨਾ ਵੀ ਮੋਦੀ ਵੇਵ 'ਚ ਕਦੇ ਨਹੀਂ ਗਿਆ ਪੰਜਾਬ। ਠੀਕ ਆ, ਨਵੇਂ ਚੁਣ ਲਏ ਬੰਦੇ, ਬਦਲ ਕੇ ਦੇਖ ਲਏ ਆਪਾਂ, ਕੁਝ ਹੋਇਆ ਨਹੀਂ।
ਬਿਲਕੁਲ।
ਅਕਾਲੀ ਦਲ ਦੀ ਕੱਲੀ ਲੀਡਰਸ਼ਿਪ ਬਦਲ, ਦੇਖੋ ਲੀਹ ਤੇ ਲੀਡਰਸ਼ਿਪ ਦਾ ਸੰਬੰਧ ਹੁੰਦਾ। ਲਾਈਨ ਬਦਲੀ ਬਾਦਲ ਸਾਹਿਬ ਨੇ, ਇਹਦੇ ਨਾਲ ਕਾਰਜਸ਼ੈਲੀ ਬਦਲੀ, ਇਹਦੇ ਨਾਲ ਜਥੇਬੰਦਕ ਲਾਈਨ ਬਦਲੀ ਸਾਰੇ ਕਾਸੇ ਦੀ, ਤਾਂ ਇਹ ਮੂਹਰੇ ਨੇ। ਜੇ ਉਹਨੂੰ ਨਹੀਂ ਬਦਲੋਗੇ, ਨਵਾਂ ਆ ਕੇ ਕੀ ਕਰ ਦੂ ਬਿਨਾਂ ਬਦਲੇ ਜੀ? ਸੋ ਇਸ ਕਰਕੇ ਲਾਈਨ ਨੂੰ ਵਿਚਾਰਨ ਦੀ ਲੋੜ ਹੈ ਜੀ।